ਜੋ ਸੋਚਿਆ ਤਾਂ ਉਹ ਹੋਇਆ ਨਹੀਂ ਹੈਗਾ ਬਿਲਕੁਲ ਵੀ, ਕਿਉਂਕਿ ਮਨ ਫਿਰ ਇੰਨਾ ਜ਼ਿਆਦਾ ਉਦਾਸ ਜਿਹਾ ਹੋਇਆ ਮੇਰਾ ਵੀ ਮੈਂ ਸੋਚਿਆ ਤਾਂ ਵੀ ਆਹ ਕਰੂੰਗੀ, ਹੋ ਹੋ ਕੁਛ ਹੋਰ ਗਿਆ। ਫਸ ਗਈ
ਹੈਂ?
ਮਸ਼ੀਨ।
ਹਾਂ।
ਮੈਂ ਕਿਹਾ ਉਹ ਸਟੈਂਡ ਜਿਹਾ ਨਿਕਲ ਗਿਆ ਨਾ, ਉਹਦੇ ਕਰਕੇ ਫਿਰ ਥੋੜ੍ਹੀ ਜਿਹੀ ਔਖੀ ਨਿਕਲ ਗਈ।
ਹੂੰ। ਹੂੰ।
ਨਿਕਲਦੀ ਤਾਂ ਉਹਦੇ ਨਾਲ ਵੀ ਔਖੀ ਸੀ। ਫਿਰ ਐ ਉਹ ਤਾਂ ਕੱਢਤਾ ਸਟੈਂਡ ਜਿਹਾ, ਕਦੇ ਉਹਦੇ ਉੱਤੇ ਥੱਲੇ, ਕਦੇ ਉਹ ਪਹੀਆ ਗਿਰ ਜਾਂਦਾ ਤਾਂ ਕਦੇ ਉਹ ਪਹੀਆ ਗਿਰ ਜਾਂਦਾ, ਤਾਂ ਫਿਰ ਮੈਂ ਤਾਰ ਕੇ ਮਾਰਿਆ ਉਹ ਸਟੈਂਡ। ਕਿਸੇ ਨੇ ਪੁੱਛਿਆ ਵੀ ਤਾਂ ਵੀ ਆਹ ਸਟੈਂਡ ਕਿੰਨੇ ਦਾ ਆਇਆ, ਤਾਂ ਮੇਰੇ ਯਾਦ ਜਾਂ ਨਹੀਂ ਕੁਛ, ਮੈਨੂੰ ਲੱਗਦਾ ਪਤਾ ਨਹੀਂ ਪੰਜ ਸੌ ਦਾ ਆਇਆ ਤਾਂ ਸਟੈਂਡ।
ਇੰਨੇ ਕਦੇ ਤੇ।
ਹਾਂ, ਪੰਜ ਸੌ ਦਾ ਹੀ ਤਾਂ, ਪਰ ਨਾ ਔਖਾ ਬਹੁਤ ਕਰਦਾ ਤਾਂ, ਕਿਉਂਕਿ ਉਹ ਨਾਪਦਾ ਨਹੀਂ ਤਾਂ, ਉਹ ਜ਼ਿਆਦਾ ਵੱਡਾ ਏ। ਫਿਰ ਕਦੇ ਉਹ ਟਈਆ ਗਿਰ ਜਾਂਦਾ, ਕਦੇ ਇੱਧਰਲਾ, ਕਦੇ ਪਰਲਾ, ਇਸ ਕਰਕੇ ਔਖਾ ਜਿਹਾ ਹੋ ਗਿਆ ਤਾਂ। ਲੋ ਜੀ, ਆਪਣੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਮੈਂ ਬਹੁਤ ਦਿਨ ਬਾਅਦ ਵੀਡੀਓ ਬਣਾ ਰਹੀ ਹਾਂ। ਮਤਲਬ ਕਦੇ ਬਣ ਕਦੇ ਪੈ ਜਾਂਦੀ ਹੈ, ਕਦੇ ਨਹੀਂ ਪੈਂਦੀ। ਹੁਣ ਇਹ ਵੀ ਨਹੀਂ ਮੈਂ ਕਹੂੰਗੀ ਵੀ ਮੈਂ ਰੋਜ਼ ਪਾਉਂਗੀ, ਕਦੇ ਪੈ ਜਾਂਦੀ ਹੈ, ਕਦੇ ਨਹੀਂ ਪੈਂਦੀ, ਹੈ ਨਾ। ਤੇ ਲੋ ਜੀ, ਹੁਣ ਇੱਕ ਗਰਮੀ ਬਹੁਤ ਜ਼ਿਆਦਾ ਹੈ, ਦਿਨ ਨਾ ਜਿਹੜੇ ਹੁਣ ਠੀਕ ਆ, ਦਿਨ ਆ ਨਾ ਜਿਹੜੇ ਉਹ ਤਿਉਹਾਰਾਂ ਵਾਲੇ ਤਾਂ ਚੱਲ ਰਹੇ ਆ, ਪਰ ਲੱਗਦੇ ਨਹੀਂ ਹੈਗੇ ਬਿਲਕੁਲ ਵੀ, ਕਿਉਂਕਿ ਨਾ ਇਸ ਵਾਰ ਥੋੜ੍ਹੇ ਜਲਦੀ ਆਉਣ ਕਰਕੇ ਥੋੜ੍ਹੇ ਜਿਹੇ ਉਹ ਲੱਗ ਰਿਹਾ ਕਿ ਜਿਵੇਂ ਗਰਮੀਆਂ ਦੇ ਦਿਨ ਹੁੰਦੇ ਨੇ, ਹਨਾ।
ਹੂੰ। ਹੋਰ।
ਐ ਨਹੀਂ ਲੱਗ ਰਿਹਾ ਬਿਲਕੁਲ ਵੀ ਵੀ ਨਰਾਤਿਆਂ ਦੇ ਦਿਨ ਚੱਲ ਰਹੇ ਆ, ਐ ਲੱਗ ਰਿਹਾ ਏ ਵੀ ਗਰਮੀ ਹੈ, ਹਜੇ ਕੋਈ ਤਿਉਹਾਰ ਨਹੀਂ ਹੈਗਾ। ਗਰਮੀ ਬਹੁਤ ਹੈ ਹਜੇ ਤਾਂ, ਹਜੇ ਤਾਂ ਲੋਕ ਚੱਜ ਨਾਲ ਅੰਦਰੋਂ ਨਹੀਂ ਨਿਕਲ ਰਹੇ। ਤਿਉਹਾਰ ਹਜੇ ਪਹਿਲਾਂ ਹੀ ਆ ਗਿਆ ਤੇ ਬਹੁਤ ਛੇਤੀ ਆ ਗਏ, ਹਨਾ।
ਹੋਰ।
ਗਰਮੀ 'ਚ ਦੀਵਾਲੀ ਆ ਗਈ। ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਪਤਾ ਨਹੀਂ ਪਹਿਲਾਂ ਮੈਂ ਬੁਲਾਈ ਪਤਾ ਨਹੀਂ, ਪਤਾ ਨਹੀਂ ਭੁੱਲ ਗਈ। ਚਲੋ ਕੋਈ ਗੱਲ ਨਹੀਂ, ਜੇ ਬੁਲਾਈ ਹੈ ਤਾਂ ਦੂਜੀ ਵਾਰ ਸਹੀ। ਤੇ ਆਪਾਂ ਹੁਣ ਕੱਪੜੇ ਧੋਣ ਲੱਗੇ ਆ ਤੇ ਦੁਪਹਿਰ ਦਾ ਦੁਪਹਿਰ ਦੇ ਵੱਜ ਗਏ, ਅਹ ਦੁਪਹਿਰ ਦੇ ਕਿੰਨੇ ਨਾ, ਸਵਾ ਦੋ ਹੋ ਗਏ, ਸਵਾ ਦੋ ਹੋ ਗਏ।
ਦੋ ਵੱਜ ਗਏ। ਚਲੋ।
ਚਾਹ ਪਾਣੀ ਰੋਟੀ ਪਾਣੀ ਦੁਪਹਿਰ ਦਾ ਜਿਹੜਾ ਬਣਾ ਕੇ ਦੇਤਾ, ਇਸ ਕਰਕੇ ਫਿਰ ਮੈਂ ਕਿਹਾ ਚੱਲ ਵੀ ਹੁਣ ਚਾਹ ਕਰਕੇ ਹੀ ਉੱਪਰ ਚੜੂੰਗੀ। ਫਿਰ ਕਦੇ ਉੱਪਰ ਕਦੇ ਥੱਲੇ। ਫਿਰ ਅੱਗੇ ਜਿਹੜੇ ਮੂਹਰੇ ਨਾ ਕੋਰਚ ਹੈਗੇ ਅਗਲੇ ਪਾਸੇ, ਉਹ ਵੀ ਧੋਣੇ ਆ, ਸਾਫ਼ ਕਰਨੇ ਆ। ਉੱਥੇ ਗੰਦ ਜਿਹਾ ਬਹੁਤ ਪਿਆ ਪਿਆ, ਖਾਸੇ ਦਿਨ ਹੋ ਗਏ। ਫਿਰ ਮੈਂ ਸੋਚਿਆ ਤਾਂ ਵੀ ਚੱਲ ਥੋੜ੍ਹਾ ਜਿਹਾ, ਹਜੇ ਤਾਂ ਸਫਾਈਆਂ ਜਿਹੜੀਆਂ ਕਿਸੇ ਦੇ ਘਰ ਦੀਆਂ ਮੈਨੂੰ ਲੱਗਦਾ ਤਿਉਹਾਰਾਂ ਦੀਆਂ ਸ਼ੁਰੂ ਵੀ ਨਹੀਂ ਹੋਈਆਂ, ਉਹ ਕਿਸੇ ਨੇ ਕਰਨੀਆਂ ਵੀ ਨਹੀਂ ਸ਼ੁਰੂ ਕੀਤੀਆਂ। ਸਾਫ਼ ਸਫਾਈ ਹਜੇ ਕਿਸੇ ਦੀ ਵੀ ਨਹੀਂ ਹੋਈ ਹੈਗੀ ਸ਼ੁਰੂ, ਤੇ ਅਸੀਂ ਵੀ ਹਜੇ ਕਰਨੀ ਆ। ਬਾਕੀ ਸਫਾਈਆਂ ਤਾਂ ਜਿਵੇਂ ਦੁਸਹਿਰੇ ਤੋਂ ਬਾਅਦ ਕਰਨ ਲੱਗਦੇ ਆ। ਐਤਕੀ ਥੋੜ੍ਹੇ ਜਿਹੇ ਤਿਉਹਾਰ ਜਿਵੇਂ ਛੇਤੀ ਆ ਗਏ, ਹਜੇ ਤਾਂ ਮਿੱਟੀ ਘੱਟਾ ਹੀ ਬਹੁਤ ਉੱਡ ਰਿਹਾ ਏ। ਚਲੋ ਹੁਣ ਮੈਂ ਮਸ਼ੀਨ 'ਚ ਪਾਣੀ ਪਾਦਾ ਫਟਾਫਟ, ਬਾਲਟੀ ਭਰੀ ਪਈ ਆ ਕੱਪੜੇ ਧੋਣ।
ਜਿਹੜੇ ਨਾ ਇੱਕ ਹਵਾ ਇੰਨੀ ਤੇਜ਼ ਚੱਲ ਰਹੀ ਹੈ ਨਾ, ਪਰ ਸੋਹਣੀ ਬਹੁਤ ਚੱਲ ਰਹੀ ਹੈ, ਠੰਡੀ ਚੱਲ ਰਹੀ ਹੈ ਬਿਲਕੁਲ, ਹਨਾ।
ਹੋਰ।
ਜਿਹੜੀਆਂ ਅੱਜ ਕੱਲ੍ਹ ਹਵਾਵਾਂ ਚੱਲਦੀਆਂ ਨੇ ਉਹ ਠੰਡੀਆਂ ਹੁੰਦੀਆਂ ਨੇ, ਤੱਤੀਆਂ ਗਰਮ ਨਹੀਂ ਹਵਾਵਾਂ ਹੁੰਦੀਆਂ, ਠੰਡੀਆਂ ਹੁੰਦੀਆਂ ਨੇ। ਮਤਲਬ ਕੰਮ ਕਰਨੇ ਨੂੰ ਜੀ ਤਾਂ ਕਰਦਾ ਬਹੁਤ ਜ਼ਿਆਦਾ, ਜੇ ਧੁੱਪ 'ਚ ਕਰਦੇ ਆ ਫਿਰ ਗਰਮੀ ਆਉਂਦੀ ਹੈ, ਜੇ ਛਾਂ 'ਚ ਕਰਦੇ ਆ ਫਿਰ ਠੀਕ ਲੱਗਦਾ ਹੈ, ਕਿਉਂਕਿ ਹਵਾ ਬਹੁਤ ਸੋਹਣੀ ਚੱਲਦੀਆਂ ਨੇ। ਮੈਂ ਨਾ ਹੁਣ ਆਹ ਪੋਰਚ ਸਾਫ਼ ਕਰ ਰਹੀ ਹਾਂ, ਕਿਉਂਕਿ ਉਰੇ ਨਾ ਕਬੂਤਰ ਹੈ ਜਿਹੜੇ, ਆਹ ਚੀਜ਼ਾਂ ਤੇ ਨਾ ਕਬੂਤਰ ਬਹੁਤ ਬੈਠਦੇ ਨੇ, ਫਿਰ ਉਹ ਬਿੱਠਾਂ ਕਰੀ ਜਾਂਦੇ ਨੇ ਥੱਲੇ। ਉਹ ਇੰਨਾ ਨਹੀਂ ਸਾਫ਼ ਬਿਲਕੁਲ, ਉਹ ਤਾਂ ਠੀਕ ਹੈ। ਇਸ ਵਾਰ ਆਹ ਪਹਿਲਾਂ ਕਿਉਂਕਿ ਅਸੀਂ ਹੋ ਗਏ ਵੀਹ ਕੁ ਦਿਨ ਪਹਿਲਾਂ ਸਾਰਾ ਪੋਰਚ ਸਾਫ਼ ਕਰਿਆ ਤਾ, ਫਿਰ ਉਹ ਤੋਂ ਬਾਅਦ ਇੰਨਾ ਗੰਦ ਨਹੀਂ ਪਿਆ ਜਿੰਨਾ ਵੀਹ ਦਿਨ ਪਹਿਲਾਂ ਤਾਂ, ਗੰਦ ਤਾਂ ਬਹੁਤ ਜ਼ਿਆਦਾ ਤੇ। ਫਿਰ ਹੁਣ ਠੀਕ ਹੈ, ਇੰਨਾ ਨਹੀਂ ਪਿਆ ਹੈਗਾ ਗੰਦ। ਪਰ ਪਹਿਲਾਂ ਮੈਂ ਤਸਲਾ ਤੁਸਲਾ ਸਾਰਾ ਸਮਾਨ ਚੱਕ ਲਈ ਸੀ, ਮੈਂ ਕਿਹਾ ਸ਼ਾਇਦ ਫਿਰ ਕਬੂਤਰਾਂ ਨੇ ਇੰਨੀਆਂ ਬਿੱਠਾਂ ਕਰਤੀਆਂ ਹੋਣੀਆਂ, ਪਰ ਹੁਣ ਤਾਂ ਠੀਕ ਹੈ, ਜਦ ਆ ਕੇ ਦੇਖਿਆ ਉਰੇ ਤਾਂ ਕੁਛ ਨਹੀਂ। ਮਿੱਟੀ ਘੱਟਾ ਹੀ ਤਾਂ, ਮਿੱਟੀ ਘੱਟਾ ਤਾਂ ਹਜੇ ਵੀ ਆਈ ਜਾਂਦਾ ਏ, ਤਾਂ ਕਰਕੇ ਬਸ ਹੁਣ ਰੜਕੇ ਨਾਲ ਸਾਰਾ ਸਾਫ਼ ਕਰ ਦੂੰਗੀ। ਵੈਪਰ ਮੈਂ ਲੈ ਕੇ ਨਹੀਂ ਆਈ, ਅੱਗੇ ਵੈਪਰ ਨਾਲ ਸਾਫ਼ ਕਰ ਦਿੰਦੀ ਹੁੰਦੀ ਹਾਂ ਸਾਰਾ, ਫਿਰ ਨਾਲ ਦੀ ਨਾਲ ਸੁੱਕ ਜਾਂਦਾ ਏ। ਤੇ ਰੜਕੇ ਨਾਲ ਐਂ ਥੋੜਾ ਗਿੱਲਾ ਗਿੱਲਾ ਰਹਿ ਜਾਂਦਾ, ਚੱਲ ਕੋਈ ਗੱਲ ਨਹੀਂ, ਸ਼ਾਮ ਤੱਕ ਸੁੱਕ ਜੂਗਾ। ਹੁਣ ਤੀਏ ਚੌਥੇ ਦਿਨ ਧੋ ਦਿਆ ਕਰਨਾ, ਜਿਹੜਾ ਸਾਫ਼ ਰਹੇ ਕਰੂਗਾ। ਅੰਦਰ ਵਾਲੀ ਹਜੇ ਸਫਾਈ ਕਰਾਂਗੇ। ਚਲੋ ਵਲੋਗ ਨਾਲ ਜੁੜੇ ਰਹੋ, ਵਲੋਗ ਨਾਲ ਜੁੜੇ ਰਹੋ। ਲਓ ਜੀ, ਮੈਂ ਨਾ ਥੋੜ੍ਹੀ ਜਿਹੀ ਅੱਧੀ ਕੌਲੀ ਦਾਲ ਦੀ ਮੂੰਗੀ ਦੀ ਭਿਓ ਕੇ ਰੱਖਤੀ ਤੱਤੇ ਪਾਣੀ 'ਚ, ਢੱਕਣ ਨਾਲ ਦੇਣੀ ਹੁਣ ਢੱਕ, ਕਿਉਂਕਿ ਮੈਂ ਇਹਦੇ ਅੱਜ ਸ਼ਾਮ ਨੂੰ ਬਣਾਉਂਗੀ ਚਿੱਲੇ। ਦੋ ਚਿੱਲੇ ਬਣਾਉਣ ਵਾਸਤੇ ਆਪਾਂ ਅੱਧੀ ਕੌਲੀ ਕਾਫੀ ਆ, ਜਾਂ ਅੱਧੀ ਕੌਲੀ ਤੇ ਥੋੜ੍ਹੀ ਜਿਹੀ ਘੱਟ, ਅੱਧੀ ਕਿਲੋ ਤੋਂ ਨਾ ਸੌਰੀ ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਮੂੰਗੀ, ਕਿਉਂਕਿ ਟਾਈਮ ਹੋ ਗਿਆ ਹੁਣ ਦੋ ਨਾ ਸੌਰੀ ਚਾਰ ਵਜੇ ਦਾ, ਲੇਟ ਹੋ ਗਈ, ਤਾਂ ਕਰਕੇ ਮੈਂ ਗਰਮ ਪਾਣੀ ਪਾ ਕੇ ਦਾਲ ਭਿਓ ਕੇ ਰੱਖਤੀ। ਜੀ ਆਪਾਂ ਰੋਟੀ ਬਣਾ ਲਈ। ਰੋਟੀ ਵਾਲਾ ਰੋਟੀ ਦਾ ਜਿਹੜਾ ਸ਼ਾਮ ਦਾ ਦਾਲ ਸਬਜ਼ੀ ਦਾ ਕੰਮ ਹੈ ਉਹ ਗਿਆ ਆਪਣਾ ਨਿਬੜ। ਤੇ ਜਿਹੜੀ ਮੈਂ ਹੁਣ ਮੂੰਗੀ ਭਿਓ ਕੇ ਰੱਖੀ ਵੀ ਤੀ ਨਾ, ਮੈਂ ਰੋਟੀ ਨਹੀਂ ਖਾਂਦੀ ਅੱਜ, ਮੇਰਾ ਮੂੰਗੀ ਦੀ ਦਾਲ ਦੇ ਚਿੱਲੇ ਖਾਣ ਨੂੰ ਜੀ ਕਰ ਰਿਹਾ ਤਾਂ ਮੈਂ ਕਿਹਾ ਚੱਲ ਪਹਿਲਾਂ ਮੈਂ ਦਿਨ 'ਚ ਬਣਾਉਣੇ ਤੇ ਫਿਰ ਮੈਂ ਚਲ ਸੋਚਿਆ ਚੱਲ ਸ਼ਾਮ ਨੂੰ ਹੀ ਬਣਾ ਲੂੰਗੀ, ਦਿਨ 'ਚ ਕੀ ਕਰਨਾ ਹੈ ਨਾ। ਹੁਣ ਮੈਂ ਇਹਨੂੰ ਨਾ ਇਹਦੇ ਨਾਲ ਸਾਗ ਘੁੱਟਣੀ ਵਾਲੀ ਮਸ਼ੀਨ ਨਾਲ ਗ੍ਰਾਈਂਡ ਕਰੂੰਗੀ। ਸਾਰੀ ਜਿਹੜਾ ਪਾਣੀ 'ਚ ਭਿਓਏ ਵੀ ਤੇ ਉਹ ਪਾਣੀ ਵੀ ਮੈਂ ਵਿੱਚੇ ਪਾ ਲਿਆ, ਥੋੜਾ ਜਿਹਾ ਪਾਣੀ ਕੱਢੂੰਗੀ, ਫਿਰ ਮੈਨੂੰ ਐ ਵੀ ਕਿਤੇ ਵਿੱਚ ਦਾਣੇ ਨਾ ਮੋਟੇ ਜਿਹੇ ਨਾ ਰਹਿ ਜਾਣ ਜੀ। ਤੇ ਆਹ ਛੇ ਸੱਤ ਮਿਰਚਾਂ ਨੇ, ਮਿਰਚਾਂ ਘੱਟ ਨੇ, ਹੋਰ ਪਾਉਂਗੀ ਬਾਅਦ ਚ ਮੈਂ। ਲਾਲ ਮਿਰਚਾਂ ਪਾਉਂਗੀ ਥੋੜੀ ਜਿਹੀ, ਜ਼ਿਆਦਾ ਨਹੀਂ ਪਾਉਂਦੀ ਹੈਗੀ ਕਿਉਂਕਿ ਹਰੀ ਮਿਰਚ ਪਈ ਆ ਕੱਚੀ ਵੀ, ਜੇ ਦਹੀਂ ਨਾਲ ਖਾਣੇ ਹੋਣਗੇ ਮੈਂ ਦਹੀਂ 'ਚ ਪਾ ਲੂੰਗੀ ਫਿਰ।
ਲਓ ਜੀ, ਆਪਾਂ ਸਾਰੀ ਮੂੰਗੀ ਪਾ ਲਈਏ। ਤੇ ਅੱਜ ਮੈਂ ਨਾ ਇੱਕ ਮੂੰਗੀ ਦੀ ਦਾਲ ਦੇ ਚੀਲੇ ਬਣਾਉਣ ਵਾਸਤੇ ਤਿੰਨ ਨਿੰਬੂ ਵੀ ਤੋੜ ਕੇ ਲੈ ਕੇ ਆਈ ਹਾਂ ਹਰਪ੍ਰੀਤ ਉਹਨਾਂ ਦੇ, ਕਿਉਂਕਿ ਨਿੰਬੂ ਪਾਉਣ ਨਾਲ ਨਾ ਬਹੁਤ ਸਵਾਦ ਬਣਦੇ ਨੇ। ਬਿਲਕੁਲ ਜਿਵੇਂ ਖਟਾਸ ਜਿਹੀ ਨਹੀਂ ਆਉਂਦੀ ਹੁੰਦੀ ਹੈ ਨਾ, ਉਹ ਖਟਾਸ ਜਿਹੀ ਆ ਜਾਂਦੀ ਹੈ। ਲਓ, ਆਪਾਂ ਪਾਣੀ ਕੱਢ ਲਈਏ ਥੋੜ੍ਹਾ ਜਿਹਾ, ਨਹੀਂ ਤਾਂ ਫਿਰ ਵਿੱਚ ਦਾਣੇ ਜਿਹੇ ਰਹਿ ਜਾਣੇ। ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ, ਚਲੋ ਬਸ। ਲਓ ਜੀ, ਆਪਾਂ ਆਪਣਾ ਪੇਸਟ ਹੈ ਜਿਹੜਾ ਕੱਢ ਲਿਆ। ਆ ਦੇਖੋ, ਐਨ ਮਤਲਬ ਜਿਹੜੀ ਸਾਗ ਘੋਟਣ ਵਾਲੀ ਮਸ਼ੀਨ ਹੈ ਨਾ, ਉਹਦੇ ਨਾਲ ਦਰਦਰਾ ਜਿਹਾ ਰਹਿ ਗਿਆ, ਵੀ ਪੂਰਾ ਉਹ ਤਾਂ ਨਹੀਂ ਹੋਇਆ ਹੈਗਾ ਪਰ ਦਰਦਰਾ ਰਹਿ ਗਿਆ। ਵੀ ਬਸ ਜਿਵੇਂ ਮਿਕਸੀ ਕਰ ਦਿੰਦੀ ਆ ਹਨਾ, ਜਿਵੇਂ ਮਿਕਸੀ ਹੈ ਨਹੀਂ ਮੇਰੇ ਕੋਲੇ, ਇਸ ਕਰਕੇ ਦੇਖਦੇ ਆ ਮਿਕਸੀ ਐਤਕੀ ਲੈ ਕੇ ਆਉਂਦੇ ਆ ਦੀਵਾਲੀ ਨੂੰ, ਦੇਖਦੇ ਆ, ਪੱਕਾ ਨਹੀਂ ਪਤਾ। ਪਰ ਜੇ ਜੀ ਚ ਆਇਆ ਨਾ, ਮੈਂ ਦੋ ਤਿੰਨ ਸਾਲ ਤੋਂ ਸੋਚ ਰਹੀ ਹਾਂ ਵੀ ਮਿਕਸੀ ਲੈ ਆਈਏ, ਪਰ ਲੈ ਕੇ ਨਹੀਂ ਆ ਰਹੀ ਹੈਗੀ, ਸੱਚੀ ਦੱਸਾਂ। ਪਰ ਹੁਣ ਐਤਕੀ ਦੇਖਦੇ ਹਾਂ ਕਿ ਸ਼ਾਇਦ ਪੱਕਾ ਦੀਵਾਲੀ ਨੂੰ ਮਿਕਸੀ ਲੈ ਲਈਏ, ਕਿਉਂਕਿ ਮਿਕਸੀ ਬਿਨਾਂ ਨਾ ਸਰਦਾ ਨਹੀਂ ਹੈਗਾ। ਮਤਲਬ ਹਰ ਇੱਕ ਚੀਜ਼ ਹੈ ਜਿਹੜੀ ਉਹ ਹਰ ਇੱਕ ਕੋਲ ਹਰ ਇੱਕ ਚੀਜ਼ ਹੋਣੀ ਬਹੁਤ ਜ਼ਰੂਰੀ ਆ। ਕਦੇ ਵੀ ਹਨਾ ਆਪਣੀ ਚੀਜ਼ ਦੀ ਜਿਹੜੀ ਜ਼ਰੂਰਤ ਆ ਉਹ ਕਦੇ ਵੀ ਪੈ ਸਕਦੀ ਆ। ਇਸ ਕਰਕੇ ਦੇਖਦੀ ਆ ਮੈਂ ਮਿਕਸੀ ਲਊਂਗੀ ਐਤਕੀ। ਲਓ ਜੀ, ਆਪਾਂ ਇਹਦੇ ਨਾਲ ਕਰ ਲਿਆ ਦਰਦਰਾ ਜਿਹਾ। ਨਿੰਬੂ ਮੈਂ ਤਿੰਨ ਪਾ ਲਏ, ਜਿਹੜੇ ਹਰਪ੍ਰੀਤ ਉਹਨਾਂ ਦੇ ਨਿੰਬੂ ਲੈ ਕੇ ਆਉਣਾ, ਉਹਨਾਂ ਦਾ ਰਸ ਇੰਨਾ ਰਸ ਹੈ ਨਾ, ਬਹੁਤ ਜ਼ਿਆਦਾ ਰਸ ਹੈ, ਨਾਲੇ ਹਰੇ ਪਏ ਨੇ ਹਜੇ, ਇੰਨਾ ਰਸ ਹੈ ਉਹ 'ਚ, ਬਹੁਤ ਵਧੀਆ ਨਿੰਬੂ ਨੇ। ਤੇ ਆਹ ਜਿਹੜੀ ਮੈਂ ਤੁਹਾਨੂੰ ਦੱਸਿਆ ਤੀ ਮਿਰਚ ਹੈ ਜਿਹੜੀ ਹੈ ਨਾ, ਇਹਦੇ ਵਿੱਚ ਆਦਾ ਮਿਕਸ ਕੀਤਾ ਹੋਇਆ ਏ, ਹਰੀ ਮਿਰਚ ਦਾ ਆਦਾ ਕੁੱਟਿਆ ਹੋਇਆ ਏ, ਇਸ ਕਰਕੇ ਥੋੜ੍ਹਾ ਜਿਹਾ ਮੈਂ ਆਹ ਵੀ ਪਾ ਲਿਆ ਤਾਂ ਕਿ ਵਿੱਚ ਆਦੇ ਦਾ ਫਲੇਵਰ ਆ ਜੇ। ਹਲਕਾ ਜਿਹਾ ਆਪਾਂ ਨੂਨ ਵੀ ਪਾ ਲਿਆ। ਤੇ ਬਸ ਹੁਣ ਆਹ ਜਿਹੜਾ ਆ ਪਿੱਛੇ ਆ ਬਚਿਆ ਏ, ਆ ਤਾਂ ਹੁਣ ਮੈਂ ਸਿੰਕ 'ਚ ਜਾਊਗਾ ਸਾਰਾ। ਚਲੋ ਜੀ, ਹੁਣ ਆਪਾਂ ਆਹ ਬਣਾ ਲਈਏ ਚਿੱਲੇ। ਚਿੱਲੇ ਬਣਾ ਕੇ ਮੈਂ ਖਾ ਲਾਂ, ਕਿਉਂਕਿ ਮੈਂ ਜਿਹੜੀ ਹੈ ਜਲਦੀ ਰੋਟੀ ਖਾ ਲੈਂਦੀ ਹੈ, ਬਾਕੀ ਸਾਰੇ ਲੇਟ ਰੋਟੀ ਖਾਂਦੇ ਨੇ, ਮੈਂ ਛੇਤੀ ਖਾ ਲੈਂਦੀ ਹਾਂ, ਇਸ ਕਰਕੇ ਮੈਂ ਆਪਣੇ ਚਿੱਲੇ ਬਣਾ ਕੇ ਹੁਣ ਖਾ ਲੂੰਗੀ। ਲਓ ਜੀ, ਪਹਿਲਾ ਚਿੱਲਾ ਆਪਾਂ ਪਾਤਾ ਤੇ ਹੁਣ ਥੱਲ ਕੇ ਪਤਾ ਲੱਗੂਗਾ ਵੀ ਬਣ ਰਿਹਾ ਜਾਂ ਨਹੀਂ, ਕਿਉਂਕਿ ਮੈਂ ਨਾ ਸ਼ਾਇਦ ਪਿਛਲੀ ਵਾਰ ਜਿਹੜੇ ਚਿੱਲੇ ਬਣਾਏ ਤੇ ਉਹ ਦੂਜੇ ਤਵੇ ਤੇ ਬਣਾਏ ਤੇ, ਮੈਂ ਉਹ ਵੀ ਉੱਧਰ ਹਰਪ੍ਰੀਤ ਉਹਨਾਂ ਦੇ ਲੈ ਕੇ ਆਈ ਤੀ। ਹੁਣ ਇਹ ਤਵੇ ਤੇ ਪਹਿਲੀ ਵਾਰ ਬਣਾ ਰਹੀ ਹਾਂ, ਦੇਖਦੀ ਹਾਂ ਬਣਦਾ, ਜੇ ਬਣ ਗਿਆ ਤਾਂ ਤੁਹਾਨੂੰ ਵੀ ਦਿਖਾਉਂਗੀ, ਜੇ ਨਹੀਂ ਬਣਿਆ ਤਾਂ ਵੀ ਦਿਖਾਉਂਗੀ। ਲਓ ਜੀ, ਦੇਖ ਲਓ ਹਾਲ, ਆਹ ਹਾਲ ਹੈ, ਬਣੇ ਨਹੀਂ ਆਪਣੇ ਚਿੱਲੇ, ਬੇਕਾਰ ਹੋ ਗਏ। ਹੁਣ ਇਹ ਸਾਰਾ ਸਾਫ਼ ਕਰਨਾ ਪਊਗਾ। ਤੇ ਆਹ ਜਿਹੜਾ ਵਿਚਾਰਾ ਇੰਨਾ ਕੁ ਬੈਟਰ ਬਚਿਆ, ਹੁਣ ਜੀ ਕਰ ਰਿਹਾ ਤਾਂ ਖਾਣ ਨੂੰ, ਬੜੀ ਉਮੀਦ ਲਾ ਕੇ ਬਣਾਏ ਤੇ ਆਹ ਹਾਲ ਹੋ ਗਿਆ। ਬਸ ਅੱਗੇ ਤੋਂ ਆਹ ਤਵੇ ਤੋਂ ਨਹੀਂ ਬਣਾਉਣੇ ਹੈਗੇ, ਬਿਲਕੁਲ ਵੀ ਨਹੀਂ। ਤੁਸੀਂ ਵੀ ਨਾ ਕਦੇ ਵੀ ਆਹ ਤਵੇ ਤੇ ਬਣਾਇਓ। ਬਾਕੀ ਮੈਂ ਨਿੰਬੂ ਵੀ ਪਾਏ ਆ, ਪਰ ਨਿੰਬੂ ਮੈਂ ਪਿਛਲੀ ਵਾਰ ਵੀ ਪਾਏ ਤੇ ਪਰ ਆਹ ਹਾਲ ਨਹੀਂ ਹੋਇਆ ਤਾਂ ਐਤਕੀ ਤਾਂ ਬਾਹਲਾ ਬੁਰਾ ਹਾਲ ਹੋ ਗਿਆ।
ਲਓ ਜੀ, ਆਪਣੇ ਤਵੇ ਦਾ ਨਾ ਇੰਨਾ ਬੁਰਾ ਹਾਲ ਹੋ ਗਿਆ ਤਾਂ ਤੇ ਆ ਮੈਂ ਚੰਗੀ ਤਰ੍ਹਾਂ ਸਾਫ਼ ਕਰਤਾ। ਵੈਸੇ ਜਾਂ ਔਰ ਜੇ ਚਿਪ ਜਾਂਦਾ ਏ ਤਾਂ ਜ਼ਰੂਰੀ ਨਹੀਂ ਹੈ ਵੀ ਤਵਾ ਖਰਾਬ ਹੁੰਦਾ ਵੀ ਜਾਂ ਜ਼ਿਆਦਾ ਉਹ ਧੱਕੇ ਮੁੱਕੀ ਕਰਨੀ ਪੈਂਦੀ ਹੈ। ਬਸ ਜਦ ਆਪਣਾ ਮਤਲਬ ਖਰਾਬ ਹੋ ਗਿਆ ਹੈਗਾ ਚੁੱਲ੍ਹਾ ਚੁੱਲ੍ਹਾ, ਬਸ ਜਦੇ ਆਪਾਂ ਟੁੱਟੀ ਥੱਲੇ ਪਾਣੀ ਥੱਲੇ ਭਿਓ ਲਓ, ਧੋ ਦੋ, ਜਦੇ ਸਾਰਾ ਕੁਝ ਉਹ ਚਿਪਿਆ ਹੋਇਆ ਉਤਰ ਜਾਂਦਾ ਹੈ। ਬਸ ਆਪਣੇ ਚੀਲੇ ਦਾ ਮੂਡ ਖਰਾਬ ਹੋ ਗਿਆ, ਬਣਿਆ ਨਹੀਂ ਹੈਗਾ, ਇਸ ਕਰਕੇ ਹੁਣ ਰੋਟੀ ਠੂਸਣੀ ਪਊਗੀ। ਚਲੋ।
ਹੋਰ।
ਆ ਦੇਖੋ ਪਪੀਤਾ ਐਹੀ ਪੱਟਤਾ, ਕਿਸੇ ਚੀਜ਼ ਦੀ ਲੋੜ ਨਹੀਂ ਪਈ।
ਐ ਖੜਦਾ। ਐ ਖੜਦਾ।
ਹੁਣ ਕੇ ਚੇਪੀਆਂ ਨਾਲ ਛੇੜਨਾ ਉੱਪਰ,
ਐ।
ਐਂ ਲਾ ਲਾ ਕੇ ਜੜ ਤੋਂ ਪੱਟਤਾ। ਚੱਲ ਜਿਵੇਂ ਉਹ ਨਲਕਾ ਨਹੀਂ ਪੱਟਦੇ ਹੁੰਦੇ ਇੱਕ ਫਿਲਮ 'ਚ ਸੰਨੀ ਦਿਓਲ ਪੱਟਦਾ ਹੁੰਦਾ, ਉਵੇਂ ਖੇੜ ਕੇ ਧਰਤਾ ਪਪੀਤਾ ਵੀ।
ਸਵੇਰ ਦਾ ਟਾਈਮ ਹੈ ਅਤੇ ਕਾਫੀ ਦਿਨ ਹੋ ਗਏ ਸੀਗੇ ਅਤੇ ਮੈਂ ਨਾ ਬੈੱਡ ਦੀ ਚਾਦਰ ਨਹੀਂ ਬਦਲਾਈ ਤੀ। ਮੈਂ ਸੋਚਿਆ ਵੀ ਅੱਜ ਲਓ ਜੀ ਆਪਾਂ ਚਾਦਰ ਬਦਲਾ ਦਿੰਦੇ ਹਾਂ। ਅਤੇ ਨਾ ਮੈਂ ਇੱਥੇ ਝਾੜੂ ਪੋਚਾ ਲਾਇਆ ਸੀਗਾ ਅਤੇ ਚਾਦਰ ਸਿਰਹਾਣੇ ਵਗੈਰਾ ਥੱਲੇ ਸਿੱਟਿਆ। ਹੁਣ ਇਹ ਨਾ ਸੋਚਿਓ ਵੀ ਮੈਂ ਥੱਲੇ ਹੈ ਨਾ ਪੈ ਉਹੀ ਆਪਾਂ ਪੈਰ ਲੈ ਕੇ ਚੱਪਲਾਂ ਲੈ ਕੇ ਉਹ ਕਰਦੇ ਹਾਂ, ਤਾਂ ਆਪਾਂ ਚਾਦਰ ਸਿੱਟਤੀ। ਅਤੇ ਮੈਂ ਪਹਿਲਾਂ ਪੋਚਾ ਲਾ ਕੇ ਪੂਰਾ ਕਮਰਾ ਸਾਫ਼ ਕਰਦੀ ਹਾਂ, ਫਿਰ ਉਹ ਤੋਂ ਬਾਅਦ ਸਿਰਹਾਣੇ ਹਰ ਚਾਦਰਾਂ ਸਿੱਟਦੀ ਹਾਂ। ਫਿਰ ਉਹ ਤੋਂ ਬਾਅਦ ਜਦ ਮੈਂ ਵਿਛਾ ਲੈਂਦੀ ਹਾਂ ਨਾ, ਫਿਰ ਦੂਜੇ ਸਾਰੇ ਚੱਕ ਕੇ ਫਿਰ ਉਹਨਾਂ 'ਤੇ ਚੜ੍ਹਾ ਦਿੰਦੀ ਹਾਂ। ਲਓ ਜੀ, ਹੁਣ ਮੈਂ ਸਵੇਰ ਦਾ ਕੰਮ ਇੱਧਰ ਨਿਬੇੜ ਲਿਆ ਆਪਣਾ, ਬਸ ਥੋੜ੍ਹਾ ਜਿਹਾ ਮੂਹਰੇ ਮੂਹਰੇ ਪੋਚਾ ਰਹਿ ਗਿਆ, ਬਸ ਉਹ ਹੁਣ ਮੈਂ ਫਟਾਫਟ ਲਾ ਕੇ ਉਹ ਤੋਂ ਬਾਅਦ ਆਪਾਂ ਰੋਟੀ ਪਾਣੀ ਦਾ ਕਾਰਜਕ੍ਰਮ ਸ਼ੁਰੂ ਕਰਨਾ ਏ। ਅਤੇ ਸਵੇਰ ਦਾ ਕੰਮ ਨਾ ਥੋੜ੍ਹਾ ਜ਼ਿਆਦਾ ਹੁੰਦਾ ਏ, ਹਜੇ ਸ਼ਾਮ ਦਾ ਘੱਟ ਹੁੰਦਾ ਏ, ਕਿਉਂਕਿ ਸ਼ਾਮ ਨੂੰ ਆਪਾਂ ਆਰਾਮ ਨਾਲ ਸਬਜ਼ੀ ਰੋਟੀ ਹੁੰਦੀ ਹੈ। ਸਵੇਰ ਦਾ ਤਾਂ ਸਾਫ਼ ਸਫਾਈਆ ਬਹੁਤ ਜ਼ਿਆਦਾ ਹੁੰਦਾ ਏ। ਚਲੋ ਜੀ, ਆਪਣਾ ਕੰਮ ਬਸ ਨਿਬੜਨੇ ਨੂੰ ਤਿਆਰ ਏ ਆ।
ਮੇਰਾ ਰਾਤ ਦਾ ਨਾ ਮੋਢਾ ਬਹੁਤ ਦੁਖ ਰਿਹਾ, ਰਾਤ ਦਾ ਮੋਢਾ। ਲਓ ਜੀ, ਹੁਣ ਮੈਂ ਨਾ ਕੱਪੜਿਆਂ ਦੀ ਤਹਿ ਲਾ ਦਾਂ। ਸਵੇਰ ਦੇ ਸਾਢੇ ਅੱਠ ਹੋ ਗਏ, ਆਪਾਂ ਝਾੜੂ ਪੋਚਾ ਵੀ ਲਾਤਾ, ਰੋਟੀ ਵੀ ਬਣ ਗਈ, ਸਾਰਾ ਕੁਛ, ਸਬਜ਼ੀ, ਰੋਟੀ ਪਾਣੀ ਹੁਣ ਤਿਆਰ ਹੈ, ਬਸ ਰੋਟੀ ਪਾਣੀ ਉਹ ਦੇਣੀ ਹੈ। ਫਿਰ ਪਹਿਲਾਂ ਮੈਂ ਸੋਚਿਆ ਵੀ ਚਾ ਆਹ ਤਹਿ ਲਾ ਦਾਂ, ਬਾਅਦ ਚ ਮੈਂ ਖਾਊਂਗੀ, ਫਿਰ ਬਾਅਦ ਚ ਸਾਰਿਆਂ ਨੂੰ ਦਊਂਗੀ। ਤੇ ਬਸ ਹੁਣ ਆਪਣਾ ਜਿਹੜਾ ਵਲੌਗ ਹੈ ਆਪਣਾ ਅੱਜ ਦਾ, ਅੱਜ ਦਾ ਨਹੀਂ ਕੱਲ੍ਹ ਦਾ, ਕੱਲ੍ਹ ਦਾ ਸਟਾਰਟ ਹੋਇਆ ਵਾ, ਦੋ ਦਿਨ ਹੋ ਗਏ, ਅੱਜ ਦੂਜਾ ਦਿਨ ਹੈ। ਤੇ ਅੱਜ ਜਿਹੜਾ ਵਲੌਗ ਹੈ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ। ਅੱਜ ਨਾ ਸਵੇਰੇ ਅਸੀਂ ਗਏ ਸੀਗੇ ਪੰਜ, ਹੁਣ ਨਾ ਯੂਵੀ ਸਵੇਰੇ ਗੁਰ ਯੂਵੀ ਤਾਂ ਸਵੇਰੇ ਗੁਰਦੁਆਰਾ ਸਾਹਿਬ ਜਾਂਦਾ ਹੈ, ਪੰਜ ਸਾਢੇ ਪੰਜ ਹੋ ਜਾਂਦੇ ਨੇ ਆਰਾਮ ਨਾਲ ਹਨਾ।
ਸਾਢੇ ਪੰਜ ਜਾਂਦਾ ਹੈ ਗੁਰ- ਯੂਵੀ ਰੋਜ਼ ਹੁਣ ਗੁਰਦੁਆਰਾ ਸਾਹਿਬ। ਇਹਦੇ ਨਾਲ ਨਾ ਫਿਰ ਹੁਣ ਮੈਨੂੰ ਵੀ ਜਾਣਾ ਪੈਂਦਾ ਹੈ, ਮੈਂ ਵੀ ਚਲੇ ਜਾਂਦੀ ਹੁੰਦੀ ਹਾਂ। ਉਸ ਟਾਈਮ ਥੋੜ੍ਹਾ ਜਿਹਾ ਹਨੇਰਾ ਹੁੰਦਾ ਏ ਤੇ ਕਦੇ ਕਦੇ ਜਾਂਦੀ ਹੁੰਦੀ ਹਾਂ, ਪਰ ਕਦੇ ਕਦੇ ਜੇ ਮੇਰੀ ਅੱਖ ਨਹੀਂ ਖੁੱਲਦੀ ਮੈਂ ਜਾਂਦੀ ਨਹੀਂ। ਜਿਵੇਂ ਅੱਜ ਨਾ ਮੇਰੀ ਅੱਖ ਨਹੀਂ ਖੁੱਲੀ ਤੀ, ਬਸ ਇੱਕ ਵਾਰ ਚਲੇ ਗਈ। ਜਦ ਅਸੀਂ ਗੁ- ਉੱਥੇ ਗਏ ਨਾ ਗੁਰਦੁਆਰਾ ਸਾਹਿਬ 'ਚ ਇੰਨੀ ਭੀੜ, ਭੀੜ ਨਹੀਂ ਮਤਲਬ ਵੀ ਉਹ ਸੌਰੀ ਸੰਗਤ, ਕਿਉਂਕਿ ਇੱਕ ਵਾਰੀ ਮੈਂ ਪਹਿਲਾਂ ਯੂਵੀ ਨੇ ਯਾਦ ਕਰਾਤਾ, ਇੱਕ ਵਾਰੀ ਮੈਂ ਪਹਿਲਾਂ ਬਹੁ- ਬੋਲੀ ਤੀ ਜਦ ਹੰਸਾਲੀ ਸਾਹਿਬ ਗਏ ਤੇ ਵੀ ਬਹੁਤ ਭੀੜ ਤੀ, ਫਿਰ ਕਹਿੰਦੇ ਵੀ ਭੀੜ ਨਹੀਂ ਹੁੰਦੀ, ਸੰਗਤ ਹੁੰਦੀ ਆ।
ਸੰਗਤ।
ਹੁਣ ਜਿਹੜੀ ਆਦਤ ਆ ਨਾ ਮੂੰਹ ਤੇ ਕਈ ਵਾਰ ਪਈ ਹੁੰਦੀ ਆ, ਉਹ ਭੁੱਲ ਕੇ ਬੋਲ ਹੋ ਜਾਂਦਾ ਏ, ਇਸ ਕਰਕੇ ਮਾਫ ਕਰਿਓ। ਅੱਜ ਨਾ ਗੁਰਦੁਆਰੇ 'ਚ ਜਦੋਂ ਅਸੀਂ ਗਏ, ਜਾਣ ਸਾਰ ਇੰਨੀ ਸੰਗਤ, ਮੈਂ ਮੈਂ ਹਾਲੀ ਉਹ ਵੀ ਦੇਖ ਕੇ ਹੈਰਾਨ ਹੋ ਗਈ ਵੀ ਅੱਜ ਕੀ ਹੈ ਗੁਰਦੁਆਰੇ 'ਚ।
ਮੈਂ ਨਹੀਂ।
ਤੂੰ ਨਹੀਂ ਹੈਰਾਨ ਹੋਇਆ, ਤੈਨੂੰ ਅੱਛਾ ਤੂੰ ਹੈਰਾਨ ਨਹੀਂ ਹੋਇਆ ਹੈ?
ਮੈਨੂੰ ਤਾਂ ਆਦਤ ਆ।
ਅੱਛਾ, ਤੈਨੂੰ ਆਦਤ ਕਾਹਦੀ ਆ? ਉੱਥੇ ਤਾਂ ਰੋਜ਼ ਹੀ ਹੁੰਦਾ ਇੰਨਾ ਇਕੱਠ। ਤੇ ਤੀਵੀਆਂ ਹੀ ਮਤਲਬ ਇੰਨੀਆਂ ਤੀਵੀਆਂ ਤੀਆਂ ਨਾ, ਚੱਲ ਕੁਛ ਨਹੀਂ ਹੁੰਦਾ, ਇੰਨੀਆਂ ਤੀਵੀਆਂ ਤੀਆਂ ਨਾ ਬਹੁਤ ਜ਼ਿਆਦਾ।
ਦੁਬਾਰੇ ਇਕੱਠ।
ਫਿਰ ਉੱਥੇ ਮਤਲਬ ਸਾਡੀ ਤਾਈ ਵੀ ਤੀ ਉੱਥੇ, ਉਹਨਾਂ ਦਾ ਪਰਿਵਾਰ ਹਨਾ, ਉਹ ਸਾਰੇ ਤੇ ਉੱਥੇ। ਫਿਰ ਉਹਨਾਂ ਦਾ ਪਤਾ ਲੱਗਿਆ ਵੀ ਉੱਥੇ ਅੱਜ ਨਾ ਗੁਰਦੁਆਰਾ ਸਾਹਿਬ ਚੋਂ ਬ- ਬੱਸ, ਦੋ ਬੱਸਾਂ ਸਾਡੇ ਅੜੀਸਰ ਸਾਹਿਬ ਗਈਆਂ ਨੇ, ਤਾਂ ਫਿਰ ਉਹ ਮੈਨੂੰ ਸਾਨੂੰ ਵੀ ਕਹਿਣ ਲੱਗ ਗਏ ਵੀ ਤੁਸੀਂ ਵੀ ਚੱਲੋ। ਮੈਂ ਕਿਹਾ ਜੇ ਪਤਾ ਹੁੰਦਾ ਪਹਿਲਾਂ, ਕਿਉਂਕਿ ਨਾ ਪਤਾ ਨਹੀਂ ਲੱਗਦਾ ਗੁਰਦੁਆਰੇ 'ਚ ਲੌਸਮੈਂਟ ਜਿਹੜੀ ਹੁੰਦੀ ਹੈ ਨਾ, ਉਹ ਪਿੰਡ 'ਚ ਇੱਧਰ ਪਤਾ ਲੱਗ ਜਾਂਦਾ ਹੈ, ਜਾਂ ਜਿਹਨੂੰ ਸਮਝ ਆਉਂਦੀ ਹੈ ਹਨਾ ਬਾਹਰ ਉਹਨੂੰ ਸਮਝ ਆ ਜਾਂਦੀ ਹੈ, ਪਰ ਮੈਨੂੰ ਸੱਚੀ ਦੱਸਾਂ ਨਾ ਸਾ ਲੌਸਮੈਂਟ ਦੀ ਮੈਨੂੰ ਬਿਲਕੁਲ ਸਮਝ ਨਹੀਂ ਆਉਂਦੀ ਤੇ ਕੋਈ ਪਤਾ ਵੀ ਨਹੀਂ ਲੱਗਦਾ। ਸਾਡਾ ਘਰ ਨਾ ਬਿਲਕੁਲ ਦੂਰ ਆ ਗਿਆ ਨਾ ਪਿੰਡ ਤੋਂ ਹਨਾ, ਇੱਧਰ ਲੌਸਮੈਂਟ ਦਾ ਕੁਛ ਪਤਾ ਨਹੀਂ ਲੱਗਦਾ। ਕੁਛ ਐਵੇਂ ਆ ਵੀ ਜੇ ਆਪਾਂ ਗੁਰਦੁਆਰੇ 'ਚ ਮਤਲਬ ਤੇ ਅਸੀਂ ਜਾ ਵੀ ਨਹੀਂ ਰਹੇ, ਤਿੰਨ ਚਾਰ ਦਿਨ ਹੋ ਗਏ ਗੁਰਦੁਆਰਾ ਸਾਹਿਬ 'ਚ ਵੀ ਨਹੀਂ ਜਾ ਰਹੇ ਹੈਗੇ, ਤਾਂ ਜਿਵੇਂ ਉੱਥੇ ਪਤਾ ਲੱਗ ਜਾਂਦਾ ਹਨਾ, ਬਾਬਾ ਜੀ ਦੱਸ ਦਿੰਦੇ, ਜਿਵੇਂ ਅਸੀਂ ਰੋਜ਼ ਜਾਂਦੇ ਹਾਂ ਸਾਨੂੰ ਹਰ ਇੱਕ ਗੱਲ ਦਾ ਪਤਾ ਲੱਗ ਜਾਂਦਾ। ਸਾਨੂੰ ਸਾਨੂੰ ਕੁਛ ਨਹੀਂ ਪਤਾ ਦਾ, ਯਾਨੀ ਕਿ ਜਾਣ ਨੂੰ ਤਾਂ ਬਹੁਤ ਦਿਲ ਕਰ ਰਿਹਾ ਤਾ, ਪਰ ਫਿਰ ਹੁਣ ਮਜਬੂਰੀ ਤੀ, ਕਿਉਂਕਿ ਬੱਸ ਆਈ ਤੀ, ਬੱਸ ਆ ਤਾਂ ਛੇ ਵਜੇ ਗਈ ਤੀ, ਜਦ ਅਸੀਂ ਗਏ ਸਾਡੇ ਅੱਧਾ ਘੰਟਾ ਬਾਅਦ ਆ ਗਈ। ਫਿਰ ਅਸੀਂ ਤਿਆਰ ਹੋ ਕੇ ਜਾਣਾ, ਸਾਰਾ ਘ- ਘਰ ਦਾ ਕੰਮ ਨਿਬੇੜ ਕੇ ਜਾਣਾ ਹਨਾ, ਫਿਰ ਉਹ ਅਲੱਗ ਜਿਹੀ ਗੱਲ ਹੁੰਦੀ ਆ। ਫਿਰ ਐਨੀ ਸਾਜਰੇ ਮਤਲਬ ਕੰਮ ਜਿਹਾ ਨਿਬੜਦਾ ਨਹੀਂ ਹੈਗਾ, ਇਸ ਕਰਕੇ ਆਪਣਾ ਫਿਰ ਅਸੀਂ ਗਏ ਨਹੀਂ। ਬਹੁਤ ਜੀ ਕਰ ਰਿਹਾ ਤਾਂ ਯੂਵੀ ਤਾਂ ਕਹਿ ਵੀ ਰਿਹਾ ਤਾ ਮੰਮਾ ਮੈਂ ਚਲੀ ਜਾਵਾਂ, ਮੈਂ ਕਿਹਾ ਹੁਣ ਤੂੰ ਵੀ ਹੁਣ ਐਵੇਂ ਆ ਘਰ ਦਾ ਇੱਕ ਬੰਦਾ ਤਾਂ ਚਾਹੀਦਾ ਹੁੰਦਾ ਨਾਲ ਐਵੇਂ ਹਨਾ, ਪਿੰਡ 'ਚ ਮਤਲਬ ਕਿਸੇ ਦੇ ਵੀ ਸਹਾਰੇ ਆਪਾਂ ਬੱਚੇ ਨੂੰ ਭੇਜ ਨਹੀਂ ਸਕਦੇ ਹੈਗੇ। ਇਹਦਾ ਬਹੁਤ ਮਨ ਕਰਦਾ ਹੁੰਦਾ, ਕਿਉਂਕਿ ਇਹ ਹੁਣ ਸ਼ਾਮ ਨੂੰ ਨਹੀਂ ਜਾਂਦਾ ਗੁਰਦੁਆਰਾ ਸਾਹਿਬ, ਤਾਂ ਸਿਰਫ ਸਵੇਰੇ ਚਲੇ ਜਾਂਦਾ। ਇਹਦਾ ਕੋਈ ਪੱਕਾ ਟਾਈਮ ਨਹੀਂ ਹੈਗਾ, ਕਦੇ ਕਦੇ ਇਹ ਜਾਂਦਾ ਵੀ ਨਹੀਂ ਤੇ ਕਦੇ ਕਦੇ ਸ਼ਾਮ ਨੂੰ ਵਗ ਜਾਂਦਾ ਹੈ, ਕਦੇ ਕਦੇ ਘਰੇ ਹੀ ਪਾਠ ਕਰ ਲੈਂਦਾ ਹੈ। ਹੁਣ ਇਹਦਾ ਕੋਈ ਉਹ ਨਹੀਂ ਹੈਗਾ, ਬਸ ਜਦੋਂ ਜ- ਜੋ ਮਨ ਕਰਦਾ ਇਹਦਾ ਉਹੀ ਕਰਦਾ ਹੈ। ਚਲੋ ਇਹਦੇ ਪੇਪਰ ਵੀ ਦੋ ਰਹਿ ਗਏ ਹੁਣ, ਹੁਣ ਆਪਾਂ ਕੰਮ ਨਿਬੇੜ ਲਈਏ, ਕਿਉਂਕਿ ਗੱਲਾਂ ਦਾ ਨਾ ਮੈਂ ਜੇ ਤੁਹਾਡੇ ਨਾਲ ਮਾਰ ਗਈ ਅੱਗੇ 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 ਮੈਨੂੰ ਹੋਰ ਸੁੱਝ ਜਾਂਦੀਆਂ ਨੇ।
ਤੇ ਆਪਾਂ ਹੁਣ ਵਲੌਗ ਦਾ ਨਾ ਇੱਥੇ ਐਂਡ ਕਰਦੇ ਹਾਂ। ਤਹਿ ਲਾਣੇ ਤੋਂ ਬਾਅਦ ਫਿਰ ਰੋਟੀ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਖਾਣੇ ਤੋਂ ਬਾਅਦ ਫਿਰ ਸਾਰਿਆਂ ਨੂੰ ਦਊਂਗੀ। ਫਿਰ ਬਸ ਅੱਜ ਦਾ ਵਲੌਗ ਹੈ ਜਿਹੜਾ ਆਪਣਾ ਕੱਲ੍ਹ ਤੋਂ ਸਟਾਰਟ ਹੋਇਆ, ਆਪਾਂ ਇਹਦਾ ਇੱਥੇ ਐਂਡ ਕਰਦੇ ਹਾਂ। ਤੇ ਕੱਲ੍ਹ ਤੁਸੀਂ ਰਾਤ ਦੇਖਿਆ ਹੀ ਹੋਣਾ ਹਨਾ, ਜਿਹੜਾ ਮੈਂ ਉਹ ਚਿੱਲੇ ਜਿਹੇ ਬਣਾਉਣੇ ਤੇ ਮੂੰਗੀ ਦੇ ਦਾਲ ਦੇ ਹਨਾ, ਉਹ ਮੇਰੇ ਤੋਂ ਬਣੇ ਨਹੀਂ ਹੈਗੇ। ਜੋ ਸੋਚਿਆ ਤਾਂ ਉਹ ਹੋਇਆ ਨਹੀਂ ਹੈਗਾ ਬਿਲਕੁਲ ਵੀ, ਕਿਉਂਕਿ ਮਨ ਫਿਰ ਇੰਨਾ ਜ਼ਿਆਦਾ ਉਦਾਸ ਜਿਹਾ ਹੋਇਆ ਮੇਰਾ ਵੀ ਮੈਂ ਸੋਚਿਆ ਤਾਂ ਵੀ ਆਹ ਕਰੂੰਗੀ, ਹੋ ਹੋ ਕੁਛ ਹੋਰ ਗਿਆ। ਤਾਂ ਬਸ ਹੁਣ ਉਹ ਨਹੀਂ ਯਾਦ ਕਰਨਾ ਹੈਗਾ ਬਿਲਕੁਲ ਵੀ। ਚਲੋ ਜੀ, ਹੁਣ ਆਪਾਂ ਵਲੌਗ ਦਾ ਕਰਦੇ ਐਂਡ, ਹੁਣ ਮਿਲਦੇ ਹਾਂ ਅਗਲੇ ਵਲੌਗ 'ਚ। Bye bye.